ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆ ਪੇਂਡੂ ਪੱਤਰਕਾਰ ਵੱਲੋਂ ਬੋਲ ਰਹੀ ਹਾਂ ਜੀ। ਮੈਂ ਆਪਣੇ ਜੀਵਨ ਸਾਥੀ ਦੀ ਜੀਵਨ ਸਾਥਣ, ਤੇ ਆਓ ਮਿਲ ਰਹੇ ਹਾਂ ਆਪਾਂ ਆਪਣੀਆਂ ਬੀਬੀਆਂ ਨਾਲ, ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਤਾਵਾਂ ਨਾਲ, ਜਿਹੜੀਆਂ ਛੱਬੀ ਤਰੀਕ ਤੋਂ, ਜ਼ਿਆਦਾਤਰ ਛੱਬੀ ਤਰੀਕ ਤੋਂ ਇੱਥੇ ਮੋਰਚੇ ਤੇ ਧਰਨੇ ਤੇ ਬੈਠੀਆਂ ਹੋਈਆਂ, ਡਟੀਆਂ ਹੋਈਆਂ ਨੇ ਜੀ। ਆਓ ਆਪਾਂ ਮਿਲ ਰਹੇ ਹਾਂ, ਕੁਛ ਯਾਦਾਂ ਸਾਂਭ ਰਹੇ ਹਾਂ, ਕੁਛ ਘਰ ਬੈਠਿਆਂ ਨੂੰ ਆਪਾਂ ਦਿਖਾ ਰਹੇ ਹਾਂ ਵੀ ਕਿੱਦਾਂ ਇੱਥੇ ਉਹਨਾਂ ਨੂੰ ਪ੍ਰੇਰਿਤ ਹੋਣਾ ਚਾਹੀਦਾ ਆਉਣ ਲਈ। ਆਓ ਜੀ।
ਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ,
ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਖੜ ਜਾ, ਉਹ ਲੈ ਲਓ।
ਸਤਿ ਸ੍ਰੀ ਅਕਾਲ।
ਹਾਂਜੀ,
ਹੋਰ ਬਸ ਠੀਕ ਹੈ, ਜਿਵੇਂ ਬੈਠੇ।
ਕਿੱਥੋਂ ਆਏ ਹੋ ਤੁਸੀਂ ਜੀ?
ਅਸੀਂ ਸੰਗਰੂਰ ਜ਼ਿਲ੍ਹੇ ਦੇ ਹਾਂ, ਨਦਾਮਪੁਰ ਤੋਂ ਆਏ ਹਾਂ।
ਠੀਕ ਹੈ ਜੀ।
ਹੂੰ
ਕਿੰਨੀ ਤਰੀਕ ਤੋਂ ਆਏ ਹੋ ਜੀ?
ਅਸੀਂ ਆਏ ਹਾਂ ਪੱਚੀ ਤਰੀਕ ਦੇ ਤੁਰੇ ਹੋਏ ਹਾਂ, ਛੱਬੀ ਨੂੰ ਉਰੇ ਪਹੁੰਚ ਗਏ।
ਠੀਕ ਹੈ ਜੀ। ਉਦੋਂ ਦੇ ਇੱਥੋਂ ਹੀ ਇੱਥੇ ਹੀ ਆ ਜੀ?
ਇੱਥੇ ਹੀ ਬੈਠੇ ਉਦੋਂ ਦੇ ਅਸੀਂ ਤਾਂ ਉਰੀ ਬੈਠੇ ਹਾਂ, ਭੁੱਖੇ ਤੇ ਹੈ, ਚਾਹੇ ਸਾਨੂੰ ਕੁਛ ਮਿਲੇ ਚਾਹੇ ਨਾ ਮਿਲੇ, ਅਸੀਂ ਤਾਂ ਆਪਦਾ ਮੋਦੀ ਨੂੰ ਚੱਲ ਰੋਸ ਦਿਖਾ ਰਹੇ ਹਾਂ ਆਪਦਾ। ਜੇ ਮੰਨੂਗਾ ਉਹਦੀ ਮੌਜ ਹੈ, ਨਹੀਂ ਉਹਦੀ ਪਰਜਾ ਵੀ ਦੁਖੀ, ਆਪ ਵੀ ਦੁਖੀ ਹੈ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ ਆ ਜੀ।
ਠੀਕ ਠੀਕ ਹੈ ਜੀ। ਤੁਸੀਂ ਵੀ ਸੰਗਰੂਰ ਤੋਂ ਹੀ ਆ?
ਹਾਂਜੀ, ਸੰਗਰੂਰ ਜ਼ਿਲ੍ਹੇ ਤੋਂ ਨਦਾਮਪੁਰ ਤੋਂ ਹੀ ਆ ਜੀ ਅਸੀਂ।
ਠੀਕ ਹੈ ਜੀ। ਤੇ ਮਤਲਬ ਕਿ ਪਰਿਵਾਰ ਪਿੱਛੇ ਆਪਣਾ ਕੌਣ ਕੀ ਕੌਣ ਕੌਣ ਆ ਜੀ?
ਇੱਕ ਬੇਟਾ ਜੀ, ਇੱਕ ਨੂੰਹ ਹੈ। ਹਸਬੈਂਡ ਤਾਂ ਮੇਰੇ ਹੈ ਨਹੀਂ ਜੀ।
ਠੀਕ ਠੀਕ ਹੈ ਜੀ।
ਹਾਂਜੀ, ਬੇਟਾ ਮੇਰਾ ਘਰੇ ਹੀ ਹੈ, ਡੰਗਰ ਪਸ਼ੂ, ਨੂੰਹ ਹੈ, ਇੱਕ ਪੋਤੀ ਹੈ ਛੋਟੀ ਜੀ, ਉਹਦੇ ਨਾਲ ਪਰਿਵਾਰ 'ਚ ਕੰਮ ਸਾਂਭਦੇ ਨੇ। ਮੈਨੂੰ ਉਰੇ ਤੋਰਿਆ ਵੀ ਮੰਮਾ ਤੂੰ ਜਾ, ਮੈਂ ਇੱਥੇ ਆਪਦੇ ਹੱਕ ਲੈਣ ਲਈ ਉਰੇ ਆਇਆ।
ਠੀਕ
ਮੇਰਾ ਨਾਮ ਨਰਿੰਦਰ ਕੌਰ ਆ ਜੀ, ਪਿੰਡ ਨਦਾਮਪੁਰ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਤੇ ਆਪਣਾ ਪਰਿਵਾਰ ਪਿੱਛੇ ਕੌਣ ਕੌਣ ਆ ਜੀ?
ਪੁੱਤ ਨੇ ਜੀ ਦੋ ਬੇਟੇ, ਦੋ ਨੂੰਹਾਂ ਨੇ, ਪੋਤੇ ਪੋਤੀਆਂ ਨੇ, ਉਹ ਆਪਣਾ ਘਰ ਸੰਭਾਲ ਰਹੇ ਨੇ। ਫਿਕਰ ਤਾਂ ਬਹੁਤ ਜ਼ਿਆਦਾ ਆ ਜੀ, ਸਰਦਾ ਇੱਕ ਦਿਨ ਵੀ ਨਹੀਂ ਘਰ ਛੱਡ ਕੇ, ਪਰ ਅਸੀਂ ਆਪਦੇ ਹੱਕਾਂ ਲਈ ਆਏ ਹਾਂ, ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ। ਜਿੰਨੀ ਦੇਰ ਕੇਂਦਰ ਸਰਕਾਰ ਕਾਨੂੰਨ ਰੱਦ ਨਹੀਂ ਕਰਦੀ, ਓਨੀ ਦੇਰ ਅਸੀਂ ਇੱਥੇ ਹੀ ਰਹਾਂਗੇ, ਮਰਾਂਗੇ, ਜੋ ਵੀ ਹੋਊਗਾ ਅਸੀਂ ਸਹਾਂਗੇ। ਅਸੀਂ ਆਪਦੇ ਪੁੱਤ ਪੋਤਿਆਂ ਦੀ ਜ਼ਮੀਨ ਜਾਇਦਾਦ ਬਚਾਉਣ ਆਏ ਹਾਂ, ਅਸੀਂ ਇਸ ਹੱਕ ਲਈ ਡਟੇ ਰਹਾਂਗੇ, ਅਸੀਂ ਐਨ ਤਿੱਖਾ ਸੰਘਰਸ਼ ਰੱਖਾਂਗੇ ਜਿੰਨੀ ਦੇਰ ਸਾਡੇ ਹੱਕ ਨਹੀਂ ਮਿਲਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਹਰਨਾਮ ਹਰਪਾਲ ਕੌਰ ਜੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਹਾਂਜੀ, ਅਸੀਂ ਉੱਥੋਂ ਪੱਚੀ ਤਰੀਕ ਦੇ ਚੱਲੇ ਹਾਂ, ਛੱਬੀ ਤਰੀਕ ਨੂੰ ਉਰੇ ਪਹੁੰਚੇ ਸੀਗੇ।
ਤੁਸੀਂ ਮੈਨੂੰ ਮਾਤਾ ਇਹ ਦੱਸੋ ਵੀ ਕੀ ਇੱਥੇ ਆ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਆ ਜੀ?
ਮਹਿਸੂਸ ਤਾਂ ਅਸੀਂ ਕੀ ਕਰਨਾ ਜੀ, ਮੋਦੀ ਸਰਕਾਰ ਨੇ ਜਿਵੇਂ ਮਤਲਬ ਕਿਸਾਨਾਂ ਨੂੰ ਵਕਤ ਪਾਤਾ, ਅਸੀਂ ਉਹ ਆਪਦਾ ਸੰਘਰਸ਼ ਲੜਾਂਗੇ। ਆਪਦੇ ਬੱਚਿਆਂ ਦੀ ਜਾਇਦਾਦ ਥੋੜ੍ਹਾ ਅਸੀਂ ਮਤਲਬ ਕਿਸੇ ਨੂੰ ਦੇਵਾਂਗੇ ਆਪਦਾ ਹੱਕ। ਅਸੀਂ ਗੁਰੂਆਂ ਦੇ, ਅਸੀਂ ਗੁਰੂ ਪੀਰਾਂ ਦੀ ਧਰਤੀ ਤੇ ਅਸੀਂ ਬੱਚੇ ਹਾਂ, ਅਸੀਂ ਗੁਰੂਆਂ ਨਾਲ ਲੜ ਲੱਗੇ ਹੋਏ ਹਾਂ। ਅਸੀਂ ਐਂ ਥੋੜ੍ਹਾ ਵੀ ਅਸੀਂ ਆਪਦਾ ਕਿਸੇ ਨੂੰ ਹੱਕ ਦੇਣ ਵਾਸਤੇ ਅਸੀਂ ਹਾਂ। ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੀ ਨਹੀਂ ਹੈਗਾ ਵੀ ਆਪਣਾ ਹੱਕ ਕਿਸੇ ਨੂੰ ਦਿਓ। ਅਸੀਂ ਆਪਣੇ ਹੱਕ ਲੜਾਂਗੇ, ਹੱਕ ਲੈ ਕੇ ਜਾਵਾਂਗੇ।
ਠੀਕ ਹੈ ਜੀ। ਜਿਵੇਂ ਕਹਿ ਦਿੰਦੇ ਆ ਵੀ ਬੁੜੀਆਂ ਇਕੱਲਾ ਚੁੱਲ੍ਹਾ ਚੌਂਕਾ ਹੀ ਸਾਂਭ ਸਕਦੀਆਂ, ਬਾਹਰ ਜ਼ਿਆਦਾਤਰ ਕਹਿ ਦਿੰਦੇ ਆ ਵੀ ਔਖਾ ਲੱਗਦਾ ਵਾ। ਬੁੜੀਆਂ ਖੁਦ ਹੀ ਕਹਿ ਦਿੰਦੀਆਂ, ਬੰਦੇ ਭਲਾ ਕਹਿਣ ਨਾ ਕਹਿਣ ਜੀ, ਪਰ ਬੁੜੀਆਂ ਪਹਿਲਾਂ ਕਹਿ ਦਿੰਦੀਆਂ ਸਾਡਾ ਘਰੇ ਨਹੀਂ ਸਰਦਾ ਜਾਂ ਅਸੀਂ ਬਾਹਰ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ ਜੀ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਸਭ ਦਾ ਸਰਦਾ ਜੀ। ਦੇਖੋ ਮਾਈ ਭਾਗੋ ਰੇ ਮਾਂ ਝਾਂਸੀ ਰਾਣੀ, ਸਾਰੇ ਦੇਖੋ ਉਹਨਾਂ ਨੇ ਵੀ ਤਾਂ ਦੇਖੋ, ਉਹ ਵੀ ਤਾਂ ਇੱਕ ਔਰਤ ਸੀਗੀ, ਉਹਨਾਂ ਨੇ ਵੀ ਤਾਂ ਦੇਖੋ ਜੰਗ ਲੜੀਆਂ, ਲੜਾਈਆਂ ਲੜੀਆਂ। ਮਾਤਾ ਗੁਜਰੀ ਵੀ ਦੇਖੋ ਇੱਕ ਔਰਤ ਸੀ, ਉਹਨਾਂ ਵੀ ਦੇਖੋ ਹੀ ਮਤਲਬ ਸ਼ਹੀਦੀਆਂ ਪਾਈਆਂ, ਜੰਗ ਲੜੀ। ਅਸੀਂ ਵੀ ਇੱਕ ਔਰਤ ਆ, ਅਸੀਂ ਜਿੱਥੇ ਚੁੱਲ੍ਹਾ ਸੰਭਾਲ ਸਕਦੇ ਹਾਂ, ਅਸੀਂ ਉੱਥੇ ਮਤਲਬ ਉਹਦੇ ਹੱਕਾਂ ਵਾਸਤੇ ਵੀ ਅਸੀਂ ਇੱਥੇ ਡਟ ਕੇ ਲੜ ਸਕਦੇ ਹਾਂ। ਸਾਡੇ ਭਰਾਵਾਂ ਦੇ ਗੋਲੀ ਚੱਲੂ, ਅਸੀਂ ਅੱਗੇ ਪਹਿਲਾਂ ਹੋਵਾਂਗੀਆਂ, ਭਰਾਵਾਂ ਨੂੰ ਪਿੱਛੇ ਰੱਖਾਂਗੇ, ਅਸੀਂ ਅੱਗੇ ਹੋ ਕੇ ਡਟ ਕੇ ਲੜਾਂਗੇ। ਮੋਦੀ ਸਰਕਾਰ ਤੋਂ ਆਪਣੇ ਹੱਕ ਲੈ ਕੇ ਜਾਵਾਂਗੇ, ਕੁਝ ਵੀ ਹੋ ਜੇ।
ਤੁਸੀਂ ਦੇਖ ਸਕਦੇ ਆ ਵੀ ਜੇ ਆਪਾਂ ਇਕੱਲਿਆਂ ਪਹਿਲਾਂ ਔਰਤਾਂ ਹੀ ਸੋਚਦੀਆਂ ਵੀ ਆਪਾਂ ਤਾਂ ਸਿਰਫ ਚੁੱਲ੍ਹੇ ਚੌਂਕੇ ਤੱਕ ਹੀ ਸੀਮਤ ਰਹਿਣਾ। ਬਹੁਤ ਸਾਰੀਆਂ ਮੇਥੋਂ ਵੱਡੀ ਉਮਰ ਵਾਲੀਆਂ ਵੀ ਸੋਚਦੀਆਂ, ਮੇਰੇ ਉਮਰ ਵਾਲੀਆਂ ਵੀ ਸੋਚਦੀਆਂ ਵੀ ਸਿਰਫ ਅਸੀਂ ਘਰ-ਬਾਰ ਤੱਕ ਹੀ ਸੀਮਤ ਰਹਿਣਾ। ਬਾਹਰ ਨਿਕਲਦੀਆਂ ਨੂੰ ਪਤਾ ਨਹੀਂ ਇਹ ਧਰਨੇ ਤੇ ਆਉਣ ਲਈ, ਇਹ ਪਹਿਲੀ ਵਾਰ ਹੋ ਰਿਹਾ, ਧਰਨੇ ਤੇ ਆਉਣ ਲਈ ਵੀ ਝਿਜਕਦੀਆਂ ਵਾ। ਪਤਾ ਨਹੀਂ ਕਾਹਦੀ ਸ਼ਰਮ ਆ ਇਹਦੇ ਵਿੱਚ, ਸ਼ਰਮ ਨਹੀਂ ਹੈਗੀ ਗੀ। ਇੱਥੇ ਆ ਕੇ ਦੇਖੋ, ਇੱਕ ਮਾਣ ਮਹਿਸੂਸ ਹੋਊਗਾ। ਮੈਂ ਤੀਜੀ ਵਾਰ ਇੱਥੇ ਆ ਰਹੀ ਹਾਂ ਜੀ ਆਪਦੇ ਜੀਵਨ ਸਾਥੀ ਨਾਲ, ਪੇਂਡੂ ਪੱਤਰਕਾਰ ਤੁਸੀਂ ਜਾਣਦੇ ਹੀ ਆ। ਪਰ ਇੱਕ ਮਨ 'ਚ ਇੰਨਾ ਕੁ ਜਦੋਂ ਮੈਂ ਘਰ ਜਾਂਦੀ ਹਾਂ ਤਾਂ ਇੱਦਾਂ ਲੱਗਦਾ ਵੀ ਮੈਨੂੰ ਇੱਥੇ ਹੋਣਾ ਚਾਹੀਦਾ। ਸੱਚ ਜਾਣਿਓ, ਮੈਂ ਵੀ ਬਾਹਰ ਨਹੀਂ ਨਿਕਲਦੀ ਸੀ, ਪਰ ਇੱਥੇ ਆ ਕੇ ਬਹੁਤ ਉਹ ਚੀਜ਼ ਸਾਰੀ ਬਦਲ ਗਈ ਆ। ਇੱਕ ਵਾਰੀ ਆ ਕੇ ਦੇਖੋ ਮੇਰੀ ਉਹ ਭੈਣੋ, ਮਾਤਾ ਤਾਂ ਸਾਰੀਆਂ ਮਾਤਾਵਾਂ ਮੇਰੀਆਂ ਇੱਥੇ ਬੈਠੀਆਂ ਹੀ ਆ, ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇੱਥੇ ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਫਿਰ ਤੁਹਾਡਾ ਘਰ ਜਾ ਕੇ ਜੇ ਦਿਲ ਲੱਗ ਗਿਆ ਤਾਂ ਮੈਨੂੰ ਕਹਿ ਦਿਓ। ਧੰਨਵਾਦ ਜੀ।